ਨਵਨੀਤ, ਕੀ ਲੱਗਦਾ ਵਾ, ਜਿਵੇਂ ਆਸਟ੍ਰੇਲੀਆ ਨੇ ਬੈਨ ਕੀਤਾ ਵਾ Social Media ਬੱਚਿਆਂ ਵਾਸਤੇ, 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਸਤੇ, ਇੰਡੀਆ 'ਚ ਵੀ ਇਹੋ ਜਿਹੇ ਬੈਨ ਦੀ ਲੋੜ ਹੈ?
ਇਹ ਬੜਾ ਮੁਸ਼ਕਲ ਹੈ ਇੰਡੀਆ 'ਚ ਬੈਨ ਕਰਨਾ, because ਜਿੱਦਾਂ ਮੇਰੇ ਕੋਲ ਅਗਰ ਫੋਨ ਆ ਤਾਂ ਮੇਰੇ ਫੋਨ ਦੇ ਮਤਲਬ ਕਿ ਐਜ਼ ਅ ਪੇਰੈਂਟ ਜਦੋਂ ਮੈਂ ਫੋਨ ਖਰੀਦੂੰਗੀ, ਮੈਂ ਦੋ ਤਿੰਨ ਫੋਨ ਲਏ ਆ। ਹੁਣ ਇੱਕ ਫੋਨ ਮੇਰਾ ਬੱਚਾ ਯੂਜ਼ ਕਰ ਸਕਦਾ ਹੈ। ਸੋ ਉਹ ਕਿੱਦਾਂ ਕੰਟਰੋਲ ਕਰਾਂਗੇ? How many parents are ਮਤਲਬ ਕਿ ਜਿਹੜੇ ਕਿ ਸਟ੍ਰਿਕਟ ਆ ਕਿ ਮੈਂ ਬੱਚੇ ਨੂੰ ਫੋਨ ਨਹੀਂ ਦੇਣਾ। ਹੁਣ ਸਕੂਲਸ ਕਰਦੇ ਆ ਦੇ ਉਹ ਨਹੀਂ ਅਲਾਉ ਕਰਦੇ ਫੋਨ। ਜਦੋਂ ਬੱਚਾ ਸਕੂਲ ਪਹੁੰਚਦਾ ਆ, ਉੱਥੇ ਤੁਹਾਨੂੰ ਡਿਪੋਜ਼ਿਟ ਕਰਨਾ ਪੈਂਦਾ ਹੈ ਫੋਨ। ਛੁੱਟੀ ਟਾਈਮ ਤੇ ਉਹ ਫੋਨ ਦਿੱਤਾ ਜਾਂਦਾ ਹੈ, because ਕਈ ਵਾਰੀ ਡਰਾਈਵਰਸ ਪਿਕ ਕਰ ਰਹੇ ਆ, ਬੱਚੇ ਨੇ ਟਿਊਸ਼ਨ ਤੇ ਜਾਣਾ ਹੈ, ਤਾਂ ਉਹ ਪੇਰੈਂਟਸ ਨੇ ਫੋਨ ਉਹਨਾਂ ਦੀ ਆਪਣੀ ਸਹੂਲਤ ਲਈ ਦਿੱਤੇ ਹੋਏ ਆ, because ਕਈ ਵਾਰ ਦੋਨੋਂ ਪੇਰੈਂਟਸ ਵਰਕਿੰਗ ਆ। ਬਟ ਇੱਕ ਕੁਐਸਚਨ ਹਮੇਸ਼ਾ ਮੇਰੇ ਦਿਮਾਗ 'ਚ ਆਂਦਾ ਆ, ਮੈਂ ਆਪਣੇ ਬੱਚੇ ਦਾ ਆਣਾ ਜਾਣਾ ਰੈਗੂਲੇਟ ਕਰ ਰਹੀ ਹਾਂ, but when the door is closed, who's the stranger with my child?
ਹੂੰ ਹੂੰ
ਤੁਸੀਂ ਸਮਝ ਰਹੇ ਹੋ? ਰਾਤ ਨੂੰ ਬੱਚਾ ਫੋਨ ਦੇਖ ਰਿਹਾ ਹੈ, ਚੈਟਿੰਗ ਹੋ ਰਹੀ ਆ, ਕਿਹਦੇ ਨਾਲ ਕਰ ਰਿਹਾ ਹੈ? ਮੈਂ ਉਹਨੂੰ ਇੱਕ ਡੈਡਲਾਈਨ ਦਿੱਤੀ ਹੋਈ ਆ ਕਿ 16 year old or 17 year old child birthday party ਤੋਂ 9:30 ਵਜੇ ਘਰ ਵਾਪਸ ਆਊਗੀ ਆਊਗੀ।
ਹੂੰ ਹੂੰ
ਬਟ 10 ਵਜੇ ਰਾਤ ਨੂੰ, 1 ਵਜੇ ਚੈਟਿੰਗ ਹੋ ਰਹੀ ਆ, how are you going to control that part? So ਇਹਦੇ ਵਿੱਚ ਆਈ ਗਵਰਨਮੈਂਟ ਰੈਗੂਲੇਸ਼ਨਸ ਕਿੰਨੇ ਕੰਮ ਕਰਦੇ ਆ ਇਨ ਅ ਕੰਟਰੀ ਲਾਈਕ ਆਰਸ, ਉਹਦਾ ਨਹੀਂ ਮੈਨੂੰ ਪਤਾ। ਬਟ ਇਹ ਰੈਗੂਲੇਸ਼ਨ ਤੁਹਾਨੂੰ ਐਜ਼ ਅ ਪੇਰੈਂਟ ਵੀ ਕਰਨੀ ਪੈਂਦੀ ਆ ਕਿ ਮੈਂ ਆਪਣੇ ਬੱਚੇ ਨੂੰ 16 ਸਾਲ ਤੋਂ ਪਹਿਲਾਂ ਫੋਨ ਦੇਣਾ ਹੀ ਨਹੀਂ ਆ, which I did not give.
ਓ ਪਰ ਕਰੋਨਾ ਵੇਲੇ ਤੇ ਨਵਨੀਤ, ਕਰੋਨਾ ਵੇਲੇ ਤੇ ਸਕੂਲਾਂ ਨੇ ਕਿਹਾ ਸੀਗਾ ਕਿ ਤੁਸੀਂ ਆਨਲਾਈਨ ਕਲਾਸਿਸ ਲੈਣੀਆਂ।
ਬਹੁਤ ਜ਼ਿਆਦਾ ਸੋਸ਼ਲ ਪ੍ਰੈਸ਼ਰ ਸੀਗਾ। Not the phone, laptop in the dining table ਤੇ ਬਿਠਾ ਕੇ ਲੈਪਟਾਪ ਤੇ ਕੰਮ ਹੋ ਰਹੇ ਸੀ।
ਹਾਂ।
So you know what is happening. ਦੇਖੋ, ਇਹਦੇ ਚ ਵਿਡੰਬਨਾ ਇਹ ਆ ਕਿ ਅਸੀਂ ਕਈ ਵਾਰ ਬੱਚਿਆਂ ਨੂੰ ਪ੍ਰੋਜੈਕਟ ਸਕੂਲੋਂ ਆ ਜਾਂਦੇ ਆ, ਜਿਹੜੇ ਕਿ ਬੱਚੇ ਕਹਿੰਦੇ ਆ ਕਿ ਲਾਇਬ੍ਰੇਰੀ ਮੇਂ ਕਿਤਾਬ ਨਹੀਂ ਅਵੇਲੇਬਲ ਜੀ, ਮੈਂ ਤਾਂ Social Media ਪੇ ਦੇਖੂੰਗਾ, ਗੂਗਲ ਤੇ ਚੈੱਕ ਕਰੂੰਗਾ। ਅੱਧੇ ਤੋਂ ਜ਼ਿਆਦਾ ਪ੍ਰੋਜੈਕਟਸ ਬੱਚੇ ਗੂਗਲ ਜਾਂ ਕਿਸੇ ਹੋਰ ਸਾਈਟ ਤੋਂ ਡਾਊਨਲੋਡ ਕਰਦੇ ਆ, ਉਹਨੂੰ ਰੀਡ ਕਰਦੇ ਆ, ਉਹਨੂੰ ਪੜ੍ਹ ਕੇ ਉਹਨੂੰ ਕਰਦੇ ਆ। ਸੋ ਇਹ ਮਤਲਬ ਕਿ it's a mixed bag. ਇੰਨਾ ਕੋਈ ਸਿੰਪਲ ਨਹੀਂ ਆ।
ਹਾਂ, ਮੈਨੂੰ ਲੱਗ ਰਿਹਾ ਕਈ ਸਕੂਲ ਤੇ ਗੂਗਲ ਔਰ ਚੈਟ ਜੀਪੀਟੀ ਵਗੈਰਾ ਨੂੰ ਇਨਕਰੇਜ ਕਰਦੇ ਆ।
Yes, AI is coming. ਹੁਣ ਤੁਸੀਂ all the time you hear ਬੱਚਿਆਂ ਨੂੰ AI ਕੇ ਕਲਾਸਿਸ ਚੱਲ ਰਹੇ ਹੈ ਆਫਟਰ ਸਕੂਲ, ਹੌਲੀਡੇ ਵਿੱਚ AI ਦੀਆਂ ਕਲਾਸਾਂ ਸਕੂਲਸ ਕੰਡਕਟ ਕਰ ਰਹੇ ਆ। So it's like ਮੈਂ 1800 ਦੇ ਵਿੱਚ ਤਲਵਾਰ ਨਾਲ ਲੜਾਈ ਕਰ ਰਹੀ ਸੀ, ਤਾਂ ਮੈਂ ਹੁਣ ਵੀ ਐਕਸਪੈਕਟ ਕਰੂੰਗੀ ਕਿ ਬਾਰਡਰਾਂ ਤੇ ਮੇਰੇ ਨਾਲ ਜਿਹੜਾ ਅਕ੍ਰੋਸ ਦਾ ਬਾਰਡਰ ਹੈ, ਉਹ ਤਲਵਾਰ ਨਾਲ ਲੜਾਈ ਕਰੂਗਾ।
ਹੂੰ ਹੂੰ
It is not possible. So ਇਹਦੇ ਵਿੱਚ ਬੜਾ ਸੋਚ ਵਿਚਾਰ ਐਂਡ ਇਹ ਆਈਸੋਲੇਸ਼ਨ ਦੇ ਵਿੱਚ ਸੋਚ ਵਿਚਾਰ ਨਹੀਂ ਹੋ ਸਕਦਾ, ਇਹ ਬੱਚਿਆਂ ਦੇ ਨਾਲ ਸੋਚ ਵਿਚਾਰ ਹੋ ਸਕਦਾ ਹੈ।
ਬੱਚਿਆਂ ਦੇ ਨਾਲ ਸੋਚ ਵਿਚਾਰ ਹੋ ਸਕਦਾ, ਪਰ ਤੁਸੀਂ ਆਪਣੇ ਜੋ ਬੱਚਿਆਂ ਨੂੰ ਜੇ ਕਹੋ ਕਿ 16 ਸਾਲ ਤੋਂ ਘੱਟ ਅੱਜ ਕੱਲ੍ਹ ਰਿਸਟ੍ਰਿਕਸ਼ਨ ਲਾਉਣੀ ਆ, ਤਾਂ ਉਹਨਾਂ ਦਾ ਕੀ ਰਿਐਕਸ਼ਨ ਹੋਊਗਾ?
Somewhere you have to ਗੁੱਸਾ, ਉਹਨਾਂ ਦਾ ਗੁੱਸਾ ਵੀ ਹੁੰਦਾ ਹੈ because everybody else is using, ਤਾਂ ਫਿਰ ਗੁੱਸਾ ਤਾਂ ਆਊਗਾ, ਐਂਜ਼ਾਈਟੀ ਆ।
ਰਾਈਟ।
ਬਲਕਿ ਅਗਰ ਹੁਣ ਤੁਸੀਂ ਕਦੇ ਨੋਟਿਸ ਕਰਿਓ ਯੰਗਸਟਰਸ ਨੂੰ, ਅਗਰ ਉਹਨਾਂ ਦਾ ਫੋਨ ਘਰੇ ਰਹਿ ਗਿਆ ਆ, they have a anxiety that ਸਾਡੇ ਕੋਲ ਫੋਨ ਹੈ ਨਹੀਂ।
ਹੂੰ ਹੂੰ
ਉਹਨਾਂ ਦਾ ਜਿਹੜਾ ਸਿਕਿਉਰਿਟੀ ਬਲੈਂਕਟ ਆ, ਉਹ ਇੱਕ ਫੋਨ ਬਣ ਚੁੱਕਾ ਹੈ।
ਹੂੰ ਹੂੰ ਹੂੰ
ਉਹਨਾਂ ਦਾ ਸਿਕਿਉਰਿਟੀ ਬਲੈਂਕਟ ਇੱਥੇ ਤੱਕ ਫੋਨ ਬਣ ਚੁੱਕਿਆ ਹੈ ਕਿ ਉਹਨਾਂ ਨੂੰ ਆਪਣੇ ਸ਼ਹਿਰ ਦੇ ਰਸਤੇ ਨਹੀਂ ਪਤਾ।
ਹੂੰ
ਉਹ ਕਈ ਵਾਰ ਗੂਗਲ ਲਾ ਕੇ ਰਸਤਿਆਂ 'ਚ ਪਹੁੰਚਦੇ ਆ।
ਹੂੰ
So that is somewhere flawed system. ਮਤਲਬ ਕਿ ਇੱਕ ਹਿਊਮਨ ਬੀਇੰਗ ਜਿਹਨੇ ਇੱਕ ਚੀਜ਼ ਨੂੰ ਇਨਵੈਂਟ ਕੀਤਾ ਆ, ਉਸ ਚੀਜ਼ ਤੇ ਇੰਨਾ ਜ਼ਿਆਦਾ ਡਿਪੈਂਡ ਕਰ ਰਿਹਾ ਆ ਕਿ ਆਪਣੀ own instincts which have lasted you more than 5000 years of human history, ਤੁਸੀਂ ਉਸ ਇਨਸਟਿੰਕਟ ਤੇ ਨਾ ਟਰਸਟ ਕਰਕੇ ਤੁਸੀਂ ਇੱਕ ਮੈਨ ਮੇਡ ਚੀਜ਼ ਤੇ ਟਰਸਟ ਕਰ ਰਹੇ ਹੋ ਜਿਹੜੀ ਕਿ ਕਿਤੇ ਵੀ ਕੋਲੈਪਸ ਹੋ ਸਕਦੀ ਹੈ।
ਹੂੰ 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 ਸ਼ੋਰ।
It's like driving a car and having full confidence of reaching the destination A.
ਹੂੰ ਹੂੰ
ਰਸਤੇ 'ਚ ਅਗਰ ਪੈਟਰੋਲ ਖਤਮ ਹੋ ਗਿਆ, ਗੱਡੀ ਖਰਾਬ ਹੋ ਗਈ, ਤੁਸੀਂ ਕਿੱਦਾਂ ਪਹੁੰਚੋਗੇ? ਅਗਰ ਤੁਸੀਂ ਆਪਣੀਆਂ ਲੱਤਾਂ ਨਹੀਂ ਯੂਜ਼ ਕੀਤੀਆਂ, how are you going to reach?
ਬਿਲਕੁਲ ਠੀਕ ਹੈ। So I think it's a complex issue ਔਰ ਦੇਖਦੇ ਹਾਂ ਕਿ ਇਸ ਪਾਸੇ ਨੂੰ ਇੰਡੀਆ ਤੁਰਦਾ ਵਾ, ਲੇਕਿਨ ਆਸਟ੍ਰੇਲੀਆ ਨੇ ਇੱਕ ਪਹਿਲ ਕਦਮੀ ਜ਼ਰੂਰ ਕੀਤੀ ਆ ਔਰ ਦੇਖਣਾ ਇਹ ਹੋਊਗਾ ਕਿ ਉੱਥੇ ਇਹ ਪਹਿਲ ਕਦਮੀ ਜਿਹੜੀ ਆ ਕਿੰਨੀ ਕੁ ਕਾਮਯਾਬ ਹੁੰਦੀ ਹੈ।
So it's a mixed bag, very complex, very complex. ਹਾਂਜੀ,
ਨਵਨੀਤ ਜੀ, ਬਹੁਤ ਧੰਨਵਾਦ, thank you for joining.
I just want to add one thing.
ਯਾ, ਦੱਸੋ।
ਜਿਹੜਾ ਕਿ ਆਸਟ੍ਰੇਲੀਆ ਨੇ ਕੀਤਾ ਕਿ ਕੰਪਨੀਆਂ ਨੂੰ ਵੀ ਰੈਗੂਲੇਟ ਕੀਤਾ ਹੈ।
ਹੂੰ
We have laws, parents ਕੀ ਕਰ ਸਕਦੇ ਆ, ਬੱਚੇ ਕੀ ਕਰ ਸਕਦੇ ਆ, what parents can do to the child.
ਹੂੰ ਹੂੰ
We have these laws. We never had laws for controlling the companies. You want to tell me ਕਿ Facebook ਤੇ ਇਹ ਨਹੀਂ ਉਹਨਾਂ ਨੂੰ ਪਤਾ ਕਿ ਕਿਹੜਾ ਕੰਟੈਂਟ ਉੱਥੇ ਆ ਰਿਹਾ ਆ?
ਹੂੰ
India is one of the largest country which sees porn.
ਹੂੰ
So ਅਸੀਂ ਉਹਦੀ ਗੱਲ ਨਹੀਂ ਕਰਦੇ।
ਹੂੰ
So that's what I'm saying, it's a mixed thing. So companies ਜਿਹੜੀਆਂ ਹੈਗੀਆਂ, ਉਹਨਾਂ ਨੂੰ ਵੀ ਪਤਾ ਹੈ ਕਿ ਸਾਡੇ ਪੇਜ ਤੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। They have huge team.
ਬਸ ਉਹ ਇੱਕ Simple ਜਿਹੀ ਆਪਣੀ ਫਾਰਮੈਲਿਟੀ ਕਰ ਦਿੰਦੇ ਆ ਵੀ ਆਪਣੀ ਸੈਲਫ ਡਿਕਲੇਰੇਸ਼ਨ ਕਰ ਦਿਓ ਵੀ ਤੁਸੀਂ 18 ਸਾਲ ਤੋਂ ਵੱਧ ਜੇ, ਬਸ that is all that they require.
Exactly, and fake accounts ਬੱਚੇ ਬਣਾਉਂਦੇ ਆ, and that's a reality.
ਬਿਲਕੁਲ ਠੀਕ ਹੈ, ਬਿਲਕੁਲ ਠੀਕ, ਬਿਲਕੁਲ ਠੀਕ ਹੈ।
No.
Thank you, thank you Navneet, ਬਹੁਤ ਧੰਨਵਾਦ, thank you Navneet.
Thank you. Thank you for having me ਜੀ।
Thank you ਨਵਨੀਤ ਚੀਮਾ ਤੱਖਰ।